ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ ਛਿਆਸੀ ਦਾ ਸੈਕਿੰਡ ਪਾਰਟ ਹੈ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ। ਤਾਂ ਬੇਟਾ, ਸਰਲ ਕਰੋ ਦਾ ਹੈਗਾ, ਧਿਆਨ ਨਾਲ ਦੇਖੋ ਇਹਨੂੰ। ਕਹਿੰਦਾ ਚਾਰ ਦਸ਼ਮਲਵ ਅੱਠ ਜਮਾ ਜ਼ੀਰੋ ਦਸ਼ਮਲਵ ਛੇ ਦਾ ਪੰਜ ਜਮਾ ਜ਼ੀਰੋ ਦਸ਼ਮਲਵ ਅੱਠ ਗੁਣਾ ਜ਼ੀਰੋ ਦਸ਼ਮਲਵ ਤਿੰਨ ਮਾਈਨਸ ਜ਼ੀਰੋ ਦਸ਼ਮਲਵ ਦੋ, ਸਰਲ ਕਰੋ। ਠੀਕ ਹੈ ਬੇਟਾ, ਤਾਂ ਸਰਲ ਕਰੋ ਦੇ ਵਿੱਚ ਬੇਟਾ ਉਸੇ ਤਰ੍ਹਾਂ ਹੀ ਬੋਡਮਾਸ ਰੂਲ ਆਪਾਂ ਲਾਵਾਂਗੇ, B O D M A S। ਠੀਕ ਹੈ, ਸਭ ਤੋਂ ਪਹਿਲਾਂ ਬੇਟਾ ਅਸੀਂ ਦਾ ਆਉਂਦਾ, ਠੀਕ ਹੈ, ਬ੍ਰੈਕਟ ਹੈ ਨਹੀਂ ਗੀ, ਤਾਂ ਆਫ ਜਿਹਨੂੰ ਅਸੀਂ ਦਾ ਕਹਿੰਦੇ ਆ, ਪਹਿਲਾਂ ਪੁਆਇੰਟ ਛੇ ਗੁਣਾ ਪੰਜ ਕਰ ਲਵਾਂਗੇ। ਇਹ ਆ ਗਿਆ ਚਾਰ ਦਸ਼ਮਲਵ ਅੱਠ ਤਕਸੀਮ ਪੁਆਇੰਟ ਛੇ ਨੂੰ ਜਦੋਂ ਪੁਆਇੰਟ ਪੰਜ ਨਾਲ ਗੁਣਾ ਕਰਾਂਗੇ ਬੇਟਾ, ਤਾਂ ਇਹ ਮਤਲਬ ਜਿੰਨੇ ਹੱਥ ਹੁੰਦੇ ਪੁਆਇੰਟ ਛੇ ਗੁਣਾ ਪੰਜ, ਡੈਸੀਮਲ ਦੇ ਸੱਜੇ ਹੱਥ, ਪਹਿਲਾਂ ਅਸੀਂ ਡੈਸੀਮਲ ਭੁੱਲ ਕੇ ਸਿੱਧੀ ਗੁਣਾ ਕਰ ਲੈਂਦੇ ਇਹਨੂੰ। ਇਹ ਆ ਗਿਆ ਤੀਹ ਬੇਟਾ। ਤਾਂ ਡੈਸੀਮਲ ਕਿਤੇ ਨਾ ਹੋਵੇ ਲਾਸਟ ਤੇ ਗਿਣਦੇ, ਡੈਸੀਮਲ ਦੇ ਸੱਜੇ ਹੱਥ ਉਨੇ ਹੀ ਅੱਖਰ ਹੋਣੇ ਚਾਹੀਦੇ ਜਿੰਨੇ ਇਹਦੀਆਂ ਰਕਮਾਂ 'ਚ ਹੁੰਦੇ ਆ। ਤਾਂ ਇਹ ਬਣ ਗਿਆ ਤਿੰਨ, ਡੈਸੀਮਲ ਇੱਥੇ ਆ ਜਾਊਗਾ। ਠੀਕ ਹੈ ਬੇਟਾ, ਤਾਂ ਤਕਸੀਮ ਤਿੰਨ ਜਮਾ ਜ਼ੀਰੋ ਦਸ਼ਮਲਵ ਅੱਠ ਗੁਣਾ ਜ਼ੀਰੋ ਦਸ਼ਮਲਵ ਤਿੰਨ ਮਾਈਨਸ ਜ਼ੀਰੋ ਦਸ਼ਮਲਵ ਦੋ। ਠੀਕ ਹੈ ਬੇਟਾ, ਹੁਣ ਇਹਦੇ ਵਿੱਚ ਬੇਟਾ ਅਸੀਂ ਪਹਿਲਾਂ ਕੀ ਕਰਾਂਗੇ? ਇਹਦੇ ਵਿੱਚ ਪਹਿਲਾਂ ਤਕਸੀਮ ਆ ਗਈ ਨਾ, ਬੋਡਮਾਸ ਰੂਲ ਦੇ ਅਕੋਰਡਿੰਗਲੀ ਡੀ ਡਿਵੀਜ਼ਨ ਕਰਾਂਗੇ ਆਪਾਂ। ਤਾਂ ਬੇਟਾ ਡਿਵੀਜ਼ਨ ਦੇ ਵਿੱਚ ਆਹ ਚੀਜ਼ ਹੈ ਜਿਹੜੀ ਇਹ ਬਣ ਗਿਆ। ਇਹਨੂੰ ਅਸੀਂ ਬੇਟਾ ਡੈਸੀਮਲ ਜਦੋਂ ਰਿਮੂਵ ਕਰਨਾ ਤਾਂ ਅਸੀਂ ਇੱਥੇ ਬਟਾ ਦਸ ਕਰ ਦਿੰਨੇ ਆ। ਤਕਸੀਮ ਜਿਹੜਾ ਤਿੰਨ ਹੈ ਇਹਨੂੰ ਅਸੀਂ ਇੱਕ ਬਟਾ ਤਿੰਨ ਕਰ ਦਾਂਗੇ, ਗੁਣਾ ਕਰ ਦਾਂਗੇ। ਜਿਹੜਾ ਇਹ ਤਿੰਨ ਬਟਾ ਇੱਕ ਵੀ ਲਿਖ ਸਕਦੇ ਆ ਨਾ, ਜਦੋਂ ਅਸੀਂ ਗੁਣਾ 'ਚ ਬਦਲਦੇ ਹਾਂ ਤਾਂ ਇੱਕ ਬਟਾ ਤਿੰਨ ਹੋ ਜਾਂਦਾ। ਠੀਕ ਹੈ, ਤਾਂ ਇਹ ਬਣ ਗਿਆ ਬੇਟਾ, ਅੱਗੇ ਆ ਜਮਾ ਦੀ ਜਮਾ ਹੀ ਆ ਜਾਣੀ ਆ। ਠੀਕ ਹੈ, ਤਾਂ ਆ ਬੇਟਾ ਆ ਗੁਣਾ ਆ, ਪਹਿਲਾਂ ਗੁਣਾ ਕਰਾਂਗੇ ਆਪਸ ਦੇ ਵਿੱਚ ਪੁਆਇੰਟ ਅੱਠ ਗੁਣਾ ਪੁਆਇੰਟ ਤਿੰਨ। ਤਾਂ ਬੇਟਾ ਇਹਦਾ ਵੀ ਸਿੰਪਲ ਫਾਰਮੂਲਾ ਇਹੀ ਹੈਗਾ, ਜਾਂ ਤਾਂ ਤੁਸੀਂ ਅੱਠ ਬਟਾ ਦਸ ਗੁਣਾ ਤਿੰਨ ਬਟਾ ਦਸ ਕਰ ਦਿੰਦੇ, ਡੈਸੀਮਲ ਦਾ ਏਕਾ, ਇਹਦਾ ਵੀ ਏਕਾ ਲਾ ਲਿਆ, ਇਹਦਾ ਵੀ ਏਕਾ ਲਾ ਲਿਆ, ਥੱਲੇ ਜ਼ੀਰੋ ਲਾ ਲਈ, ਡੈਸੀਮਲ ਖਤਮ ਕਰਤੇ, ਮਾਈਨਸ ਜ਼ੀਰੋ ਦਸ਼ਮਲਵ ਦੋ। ਠੀਕ ਹੈ ਬੇਟਾ, ਹੁਣ ਅਸੀਂ ਕੀ ਕਰਾਂਗੇ? ਤਿੰਨ ਤੇ ਆ ਕੱਟੇ ਜਾਣਗੇ, ਸੋਲਾਂ ਆ ਗਏ, ਸੋਲਾਂ ਬਟਾ ਦਸ, ਤੇ ਆ ਬੇਟਾ ਇਹ ਸੋਲਾਂ ਬਟਾ ਦਸ ਆ ਗਏ। ਇਹ ਸੋਲਾਂ ਬਟਾ ਦਸ ਨੂੰ ਬੇਟਾ ਆਪਾਂ ਦਸ਼ਮਲਵ 'ਚ ਬਦਲ ਲਵਾਂਗੇ, ਸੋਲਾਂ ਬਟਾ ਦਸ ਤੇ ਆ ਚੌਵੀ ਬਟਾ ਸੌ ਆ ਗਏ, ਸੋਲਾਂ ਬਟਾ ਦਸ ਜਮ੍ਹਾਂ ਚੌਵੀ ਬਟਾ ਸੌ ਮਾਈਨਸ ਆ ਬੇਟਾ ਦੋ ਬਟਾ ਦਸ ਕਰ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ, ਦੋ ਬਟਾ ਦਸ, ਠੀਕ ਹੈ ਬੇਟਾ। ਹੁਣ ਆਪਾਂ ਇਹਨਾਂ ਨੂੰ ਸਿੱਧਾ ਡੈਸੀਮਲ 'ਚ ਬਦਲ ਲੈਂਦੇ ਹਾਂ, ਜਾਂ ਤਾਂ ਇਹਦਾ ਲਘੁੱਤਮ ਲੈ ਕੇ ਕਰਾਂਗੇ, ਲੰਬਾ ਚਲਾ ਜਾਊਗਾ ਸਵਾਲ, ਆਪਾਂ ਡੈਸੀਮਲ ਦੇ ਵਿੱਚ ਹੀ ਹੱਲ ਕਰ ਲੈਂਦੇ ਹਾਂ ਇਹਨੂੰ। ਤਾਂ ਇਹ ਬਣ ਗਿਆ ਬੇਟਾ ਇੱਕ ਦਸ਼ਮਲਵ ਛੇ, ਇੱਕ ਦਸ਼ਮਲਵ ਛੇ ਜਮ੍ਹਾਂ ਆ ਬੇਟਾ ਦਸ਼ਮਲਵ ਦੋ ਹੱਥ ਇੱਧਰ ਨੂੰ ਚੱਲ ਜਾਣਾ, ਦਸ਼ਮਲਵ ਦੋ ਚਾਰ, ਤਾਂ ਆਹ ਦਸ਼ਮਲਵ ਦੋ ਹੈਗਾ ਹੀ ਸੀਗਾ, ਮਾਈਨਸ ਦਸ਼ਮਲਵ ਦੋ, ਠੀਕ ਹੈ। ਆ ਇਹਦਾ ਖਤਮ ਕਰਤੇ ਆਪਾਂ, ਇਹਨਾਂ ਦੋਵਾਂ ਨੂੰ ਪਹਿਲਾਂ ਜੋੜ ਲਵਾਂਗੇ, ਇੱਕ ਦਸ਼ਮਲਵ ਛੇ ਜਮ੍ਹਾਂ ਦਸ਼ਮਲਵ ਦੋ ਚਾਰ ਤੇ ਮਾਈਨਸ ਆ ਦਸ਼ਮਲਵ ਦੋ ਕਰ ਦਾਂਗੇ, ਇੱਕ ਦਸ਼ਮਲਵ ਛੇ ਜਮ੍ਹਾਂ ਦਸ਼ਮਲਵ ਦੋ ਚਾਰ, ਇਹਦੇ ਜ਼ੀਰੋ ਲਾ ਸਕਦੇ ਹਾਂ ਆਪਾਂ, ਸੌਖਾ ਹੋ ਜਾਂਦਾ ਕੰਮ। ਚਾਰ ਦੇ ਚਾਰ, ਛੇ ਤੇ ਦੋ ਅੱਠ, ਠੀਕ ਹੈ, ਛੇ ਤੇ ਦੋ ਅੱਠ ਤੇ ਇੱਕ ਦਾ ਇੱਕ, ਤਾਂ ਮਾਈਨਸ ਦਸ਼ਮਲਵ ਦੋ, ਇੱਥੇ ਜ਼ੀਰੋ ਲਾ ਦਿਓ, ਠੀਕ ਹੈ ਬੇਟਾ। ਤਾਂ ਇੱਥੇ ਜ਼ੀਰੋ ਲਾ ਦਾਂਗੇ ਤਾਂ ਅੱਗੇ ਕੀ ਆ ਜਾਊਗਾ ਬੇਟਾ, ਇਹਨੂੰ ਘਟਾ ਦਾਂਗੇ, ਚਾਰਾਂ 'ਚ ਇਹ ਆ ਗਏ, ਚਾਰਾਂ ਦੇ ਚਾਰ, ਅੱਠਾਂ 'ਚੋਂ ਦੋ ਗਏ ਛੇ, ਇੱਕ ਦਾ ਇੱਕ, ਇੱਕ ਦਸ਼ਮਲਵ ਛੇ ਚਾਰ ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਹਾਂ ਬੇਟਾ, ਤਾਂ ਇੱਕ ਦਸ਼ਮਲਵ ਛੇ ਚਾਰ ਇੱਕ ਨੰਬਰ 'ਤੇ ਉੱਤਰ ਦਿੰਦਾ ਪਿਆ, ਅਸੀਂ ਇੱਕ ਨੰਬਰ ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਏ ਬੇਟਾ ਸਵਾਲ ਨੰਬਰ ਸਤਾਰਾਂ ਦੇ ਉੱਤੇ। ਸਵਾਲ ਨੰਬਰ ਸਤਾਰਾਂ ਨੂੰ ਧਿਆਨ ਦੇ ਨਾਲ ਦੇਖੋ। ਸੱਤ ਬਟਾ ਤਿੰਨ ਤਕਸੀਮ ਸੱਤ ਬਟਾ ਤਿੰਨ ਦਾ ਤਿੰਨ ਬਟਾ ਸੱਤ। ਤਾਂ ਬੇਟਾ ਬੋਡਮਾਸ ਦੇ ਰੂਲ ਦੇ ਅਕੋਰਡਿੰਗਲੀ ਪਹਿਲਾਂ ਅਸੀਂ ਦਾ ਨੂੰ ਹੱਲ ਕਰਾਂਗੇ, ਠੀਕ ਹੈ ਬੇਟਾ। ਤਾਂ ਇਹ ਬਣ ਗਿਆ ਸੱਤ ਬਟਾ ਤਿੰਨ ਤਕਸੀਮ ਸੱਤ ਬਟਾ ਤਿੰਨ ਦਾ, ਇੱਕ ਤਰ੍ਹਾਂ ਦੀ ਗੁਣਾ ਹੁੰਦੀ ਹੈ, ਗੁਣਾ ਤਿੰਨ ਬਟੇ ਸੱਤ, ਠੀਕ ਹੈ ਬੇਟਾ। ਤਾਂ ਆ ਬੇਟਾ ਆਪਾਂ ਪਹਿਲਾਂ ਇਹਨੂੰ ਹੱਲ ਕਰਾਂਗੇ ਨਾ, ਆਹ ਦਾ ਜਿਹੜਾ ਤਿੰਨ ਨਾਲ ਤਿੰਨ ਕੱਟੇ ਗਏ, ਸੱਤ ਨਾਲ ਸੱਤ ਕੱਟੇ ਗਏ, ਤਾਂ ਇਹ ਆ ਗਿਆ ਸੱਤ ਬਟਾ ਤਿੰਨ ਤਕਸੀਮ ਇੱਕ। ਤਾਂ ਸੱਤ ਬਟਾ ਤਿੰਨ ਨੂੰ ਜਦੋਂ ਸੇ ਇੱਕ ਨਾਲ ਕਿਸੇ ਵੀ ਨੰਬਰ ਨੂੰ ਭਾਗ ਦਿੱਤੀ ਜਾਂਦੀ ਹੈ ਤਾਂ ਸੇਮ ਹੀ ਉੱਤਰ ਆ ਜਾਂਦਾ ਹੈ, ਜਾਂ ਇਹਨੂੰ ਆਪਾਂ ਗੁਣਾ 'ਚ ਬਦਲਾਂਗੇ ਜਦੋਂ, ਤੇ ਇਹ ਗੁਣਾ ਇੱਕ ਬਟਾ ਇੱਕ ਹੀ ਆ ਜਾਣਾ, ਠੀਕ ਹੈ। ਉੱਪਰਲਾ ਏਕਾ ਵੀ ਤੇ ਥੱਲੜਾ ਏਕਾ ਵੀ ਸੇਮ ਹੀ ਰਹਿ ਜਾਣੇ, ਤਾਂ ਬਰਾਬਰ ਇਹ ਸੱਤ ਬਟਾ ਤਿੰਨ ਹੀ ਸਾਡਾ ਉੱਤਰ ਆ ਜਾਊਗਾ। ਆਪਾਂ ਦੇਖਦੇ ਹਾਂ ਕਿਹੜਾ ਉੱਤਰ ਦਿੰਦਾ ਪਿਆ। ਤਾਂ ਬੇਟਾ ਏ ਵਨ ਆ ਜਿਹੜਾ ਸੱਤ ਬਟਾ ਤਿੰਨ ਉੱਤਰ ਦਿੰਦਾ ਪਿਆ, ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ।
ਅੱਗੇ ਬੇਟਾ ਆ ਗਿਆ ਸਵਾਲ ਨੰਬਰ ਅਠਾਰਾਂ। ਕਹਿੰਦਾ ਇੱਕ ਪਰਿਵਾਰ ਦਾ ਮਾਸਿਕ ਖਰਚਾ ਜਿਹੜਾ ਆਹ ਦਿੱਤਾ ਹੋਇਆ, ਕੁੱਲ ਖਰਚ ਨੇੜਲੇ ਹਜ਼ਾਰ ਵਿੱਚ ਹੋਵੇਗਾ। ਤਾਂ ਆਪਾਂ ਬੇਟਾ ਕੀ ਕਰਨਾ, ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਜੋੜਾਂਗੇ। ਹਾਂ ਬੇਟਾ, ਤਾਂ ਪਹਿਲਾਂ ਅਸੀਂ ਇਹਨਾਂ ਸਾਰਿਆਂ ਨੂੰ ਜੋੜ ਲਵਾਂਗੇ। ਇਹ ਆ ਗਿਆ ਬੇਟਾ ਅੱਠ ਹਜ਼ਾਰ ਤਿੰਨ ਸੌ ਛਿਹੱਤਰ, ਅੱਠ ਹਜ਼ਾਰ ਤਿੰਨ ਸੌ ਛਿਹੱਤਰ ਜਮ੍ਹਾਂ ਚਾਰ ਹਜ਼ਾਰ ਸੱਤ ਸੌ ਬਹੱਤਰ, ਚਾਰ ਹਜ਼ਾਰ ਸੱਤ ਸੌ ਬਹੱਤਰ ਜਮ੍ਹਾਂ ਦੋ ਹਜ਼ਾਰ ਚਾਰ ਸੌ ਚੁਹੱਤਰ। ਇਹ ਬੇਟਾ ਧਿਆਨ ਰੱਖਣਾ, ਉੱਪਰ ਥੱਲੇ ਇਕਾਈ ਥੱਲੇ ਇਕਾਈ ਰੱਖਣੀ ਹੈ। ਪੰਜ ਹਜ਼ਾਰ ਤਿੰਨ ਸੌ ਉਨਤਾਲੀ। ਠੀਕ ਹੈ ਬੇਟਾ, ਤਾਂ ਅਸੀਂ ਇਹਨਾਂ ਨੂੰ ਜਦੋਂ ਜੋੜਦੇ ਹਾਂ, ਇਹ ਛੇ ਤੇ ਦੋ ਅੱਠ ਤੇ ਚਾਰ ਬਾਰਾਂ ਤੇ ਨੌ ਇੱਕੀ, ਦੋ ਅੰਸ਼ ਲਾਗੇ ਦੋ ਸੱਤ ਨੌ ਸੱਤ ਸੋਲਾਂ ਤੇ ਸੱਤ ਤੇਈ ਤਿੰਨ ਛੱਬੀ, ਫਿਰ ਦੋ ਅੰਸ਼ ਲਾਗੇ ਦੋ ਤਿੰਨ ਪੰਜ ਚਾਰ ਨੌ ਸੱਤ ਸੋਲਾਂ ਤਿੰਨ ਉੱਨੀ, ਇੱਕ ਅੰਸ਼ ਲਾਗੇ ਇੱਕ ਤੇ ਪੰਜ ਛੇ ਤੇ ਦੋ ਅੱਠ ਚਾਰ ਬਾਰਾਂ ਤੇ ਅੱਠ ਵੀਹ। ਤਾਂ ਇਹ ਆ ਗਿਆ ਬੇਟਾ ਵੀਹ ਹਜ਼ਾਰ ਨੌ ਸੌ ਇਕਾਹਠ ਰੁਪਈਏ। ਅਸੀਂ ਨੇੜਲੇ ਹਜ਼ਾਰ ਦੇ ਵਿੱਚ ਨਿਕਟੀਕਰਨ ਕਰਨਾ ਇਹਦਾ। ਤਾਂ ਬੇਟਾ ਵੀਹ ਹਜ਼ਾਰ ਨੌ ਸੌ ਇਕਾਹਠ ਦਾ ਇਹਦਾ ਜਿਹੜਾ ਹਜ਼ਾਰ ਵਾਲਾ ਸਥਾਨ ਕਿਹੜਾ ਹੈਗਾ ਆ? ਵੀਹ ਹਜ਼ਾਰ ਨੌ ਸੌ ਇਕਾਹਠ, ਇਕਾਈ ਦਹਾਈ ਸੈਂਕੜਾ ਹਜ਼ਾਰ, ਆਹ ਹਜ਼ਾਰ ਵਾਲਾ ਸਥਾਨ ਆ। ਅਸੀਂ ਇਹਦੇ ਸੱਜੇ ਵਾਲੇ ਪਾਸੇ ਦੇਖਾਂਗੇ, ਆਹ ਅੰਕ ਆ ਜਿਹੜਾ ਪੰਜ ਤੋਂ ਵੱਧ ਆ, ਪੰਜ ਆ ਜਾਂ ਪੰਜ ਤੋਂ ਵੱਧ ਆ, ਤਾਂ ਇੱਥੇ ਅਸੀਂ ਇੱਕ ਵਧਾ ਦੇਵਾਂਗੇ। ਜੇ ਇਹ ਪੰਜ ਤੋਂ ਛੋਟਾ ਹੋਵੇ ਤਾਂ ਇੱਧਰਲੀ ਰਕਮ ਛੱਡ ਦਿੰਦੇ ਹਾਂ, ਜ਼ੀਰੋਆਂ ਲਾ ਦਿੰਦੇ ਉਹਦੀ ਜਗ੍ਹਾ 'ਤੇ। ਹੁਣ ਇਹ ਪੰਜ ਤੋਂ ਵੱਧ ਆ ਬੇਟਾ, ਨੌ ਆ, ਤਾਂ ਅਸੀਂ ਇੱਥੇ ਵੀਹ ਦੀ ਜਗ੍ਹਾ 'ਤੇ ਇੱਕੀ ਕਰ ਦੇਵਾਂਗੇ। ਇਹ ਆ ਗਿਆ ਇੱਕੀ, ਨਾਲ ਇਹਦੀਆਂ ਜ਼ੀਰੋਆਂ, ਇੱਕੀ ਹਜ਼ਾਰ ਸਾਡਾ ਉੱਤਰ ਆ ਗਿਆ ਜਿਹੜਾ ਨਿਕਟੀਕਰਨ ਇਹਦਾ। ਤਾਂ ਬੇਟਾ ਅਸੀਂ ਦੇਖਦੇ ਹਾਂ ਆ ਏ ਵਨ ਇੱਕੀ ਹਜ਼ਾਰ ਉੱਤਰ ਦਿੰਦਾ ਪਿਆ, ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ। ਸਵਾਲ ਨੰਬਰ ਉੱਨੀ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਸਰਲ ਕਰੋ ਦਾ ਸਵਾਲ ਆ ਬੇਟਾ, ਇਹ ਸੌਖਾ ਹੀ ਆ ਸਰਲ ਕਰੋ ਦਾ ਸਵਾਲ। ਤਾਂ ਬੇਟਾ ਰੂਲ ਉਹੀ ਬੋਡਮਾਸ ਰੂਲ ਹੀ ਲੱਗਣਾ। ਠੀਕ ਹੈ ਬੇਟਾ, ਤੇ ਅਸੀਂ ਹੁਣ ਇੱਥੇ ਹੀ ਸਟੈਪ ਜਿਹੜੇ ਘਟਾ ਲਵਾਂਗੇ। ਆ ਬੇਟਾ ਆਹ ਜਿਹੜਾ ਹੈਗਾ ਆਹ ਬਰੈਕਟਾਂ ਅਲੱਗ ਹੱਲ ਹੋ ਜਾਣਗੀਆਂ, ਆਹ ਅਲੱਗ ਆ, ਸੈੱਟ ਅਲੱਗ ਆ ਤਕਸੀਮ ਵਾਲਾ। ਤਾਂ ਮਾਈਨਸ ਬਾਰਾਂ ਜਮ੍ਹਾਂ ਬੇਟਾ ਮਾਈਨਸ ਨੌ ਨੂੰ ਜਦੋਂ ਅਸੀਂ ਤਿੰਨ ਦੇ ਨਾਲ ਭਾਗ ਕਰਦੇ ਹਾਂ, ਠੀਕ ਹੈ, ਤਾਂ ਮਾਈਨਸ ਨੌ ਨੂੰ ਤਿੰਨ ਨਾਲ ਭਾਗ ਕਰਾਂਗੇ ਤਾਂ ਉੱਤਰ ਕੀ ਆ ਜਾਊਗਾ? ਮਾਈਨਸ ਤਿੰਨ। ਠੀਕ ਹੈ, ਗੱਲ ਸਮਝ ਲੱਗ ਗਈ? ਮਾਈਨਸ ਨੌਂ ਤੇ ਤੇ ਨੂੰ ਤਿੰਨ ਨਾਲ ਭਾਗ ਕਰਾਂਗੇ ਤਾਂ ਉੱਤਰ ਮਾਈਨਸ 'ਚ ਆ ਜਾਂਦਾ, ਮਾਈਨਸ ਤਿੰਨ। ਠੀਕ ਹੈ ਬੇਟਾ? ਤਾਂ ਇਦੂ ਅੱਗੇ ਜਮਾ ਮਾਈਨਸ ਤਿੰਨ ਨੂੰ ਮਾਈਨਸ ਤਿੰਨ ਨਾਲ ਗੁਣਾ ਕਰਾਂਗੇ ਤਾਂ ਜਮਾ ਪੰਦਰਾਂ ਹੀ ਆ ਜਾਣਾ, ਇਹ ਜਮਾ ਦਾ ਹੀ ਰਹਿ ਜਾਣਾ। ਠੀਕ ਹੈ ਬੇਟਾ? ਹੁਣ ਅਗਲੇ ਸਟੈਪ ਦੇ ਵਿੱਚ ਮਾਈਨਸ ਬਾਰਾਂ ਅਤੇ ਮਾਈਨਸ ਤਿੰਨ, ਇਹ ਮਾਈਨਸ ਦੇ ਪੰਦਰਾਂ ਹੋ ਗਏ ਬੇਟਾ, ਮਾਈਨਸ ਦੇ ਪੰਦਰਾਂ ਤੇ ਜਮਾ ਦੇ ਪੰਦਰਾਂ, ਮਾਈਨਸ ਪੰਦਰਾਂ ਤੇ ਜਮਾ ਪੰਦਰਾਂ ਬਰਾਬਰ ਕੀ ਹੁੰਦਾ? ਜ਼ੀਰੋ ਉੱਤਰ ਆ ਗਿਆ। ਤਾਂ ਬੇਟਾ ਆ ਡੀ ਵਨ ਹੈ ਜਿਹੜਾ ਸਾਡਾ ਜ਼ੀਰੋ ਆਨਸਰ ਦਿੰਦਾ ਪਿਆ, ਅਸੀਂ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ। ਸਵਾਲ ਨੰਬਰ ਵੀਹ ਦੇ ਵਿੱਚ ਕੀ ਕਹਿੰਦਾ ਪਿਆ? ਆ ਸਰਲ ਕਰਨਾ ਬੇਟਾ। ਤਾਂ ਸਰਲ ਕਰਨ ਦੇ ਵਿੱਚ ਬੇਟਾ ਅਸੀਂ ਕੀ ਕਰਾਂਗੇ? ਪਹਿਲਾਂ ਆਹ ਥੱਲੇ ਇਹ ਹੇਠਲਾ ਬਟੇ ਦਾ ਬਟਾ ਇੱਕ ਜਮਾ ਆ ਬੇਟਾ, ਇਹਨੂੰ ਆਪਾਂ ਹਾਂ ਤਿੰਨ ਸਹੀ ਇੱਕ ਬਟਾ ਦੋ ਵੀ ਪੜ੍ਹ ਸਕਦੇ ਨੇ ਇਹਨੂੰ। ਇਹ ਬਣ ਗਿਆ ਤਿੰਨ ਦੂਣੀ ਛੇ ਤੇ ਇੱਕ ਸੱਤ ਬਟਾ ਦੋ, ਇੱਕ ਜਮਾ ਇੱਕ ਸਾਰੇ ਦਾ ਬਟਾ ਸੱਤ ਬਟੇ ਦੋ। ਆ ਬੇਟਾ ਸੱਤ ਬਟਾ ਦੋ ਜਦੋਂ ਉੱਪਰ ਜਾਊਗਾ ਤੇ ਇਹਨੇ ਦੋ ਬਟਾ ਸੱਤ ਬਣ ਜਾਣਾ। ਇਹ ਬਣ ਗਿਆ ਬਰਾਬਰੇ ਇੱਕ ਜਮਾ ਦੋ ਬਟੇ ਸੱਤ। ਤਾਂ ਬੇਟਾ ਇੱਕ ਜਮਾ ਸੱਤ ਏਕਮ ਸੱਤ ਤੇ ਦੋ ਨੌ ਬਟੇ ਸੱਤ ਆ ਜਿਹੜਾ ਸਾਡਾ ਉੱਤਰ ਆ ਗਿਆ। ਤਾਂ ਅਸੀਂ ਅਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਆ ਬੀ ਵਨ ਹੈ ਜਿਹੜਾ ਨੌ ਬਟਾ ਸੱਤ ਉੱਤਰ ਦਿੰਦਾ ਪਿਆ, ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।